ਜੇ ਦੂਜੇ ਦਾ ਹੰਕਾਰ ਹੋਣਾ ਹੰਕਾਰ ਦਾ ਮਤਲਬ ਕੀ ਹੈ ਅਹੰ ਮੈਂ ਬਹੁਤ ਵੱਡਾ ਅਗਲਾ ਛੋਟਾ ਅਗਲੇ ਨੂੰ ਛੋਟਾ ਕਰਨਾ ਜੇ ਗੁਨਾਹ ਹੈ ਅਗਲੇ ਨੂੰ ਛੋਟਾ ਸਮਝਣਾ ਵੀ ਗੁਨਾਹ ਹੈ ਉਸ ਤਾਕੀ ਮਾ ਬਹੁਤ ਸਾਰੇ ਲੋਕ ਦੂਸਰੇ ਨੂੰ ਛੋਟਾ ਕਰਦੇ ਤੇ ਨਹੀਂ ਛੋਟਾ ਸਮਝਦੇ ਸਮਝ ਪਰ ધਨ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੂਜੇ ਨੂੰ ਛੋਟਾ ਸਮਝਦੇ ਵੀ ਨਹੀਂ ਸਾਧੂ ਕਹਿੰਦੇ ਨੇ ਠੀਕ ਹੈ ਹੰਕਾਰੀ ਇਹ بڑا ਮਨ ਦੇਚ ਗਵਾਨ ਹੈ ਪਰ ਫਿਰ ਵੀ ਉਹਨੂੰ ਸਾਧੂ ਕਰਕੇ ਨਿਫਾਤ ਕਰਨਾ ਹੈ ਸਾਧੂ ਮਨ ਕਾ ਮਾਨਤ ਅਕਸਰ ਮੈਂ ਅਰਜ਼ ਕਰਦਾ ਹਾਂ ਨਾ ਅਰਦ ਆਰਦੇ ਬ੍ਰਾਹਮਣਾ ਨੇ ਜਦ ਪੁੱਛ ਲਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਇਹ ਜੋ ਬੜੀ ਸੁੰਦਰ ਰਵਾਬ ਵਜਾਂਦਾ ਹੈ ਤੁਹਾਨੂੰ ਹਰੀ ਜਸ ਸੁਣ ਆਉਂਦਾ ਹੈ ਕਿ ਤੁਹਾਡਾ ਚੇਲਾ ਹੈ ਮਹਾਰਾਜ ਕਹਿਣ ਲੱਗੇ ਨਹੀਂ ਮੇਰਾ ਚੇਲਾ ਨਹੀਂ ਇਹ ਨੌਕਰ ਹੈ ਸੇਵਕ ਹੈ ਨਹੀਂ ਮੇਰਾ ਸੇਵਕ ਵੀ ਨਹੀਂ ਹੁਣ ਇਹੀ ਭਾਸ਼ਾ ਜਾਣਦਾ ਸੀ ਬ੍ਰਾਹਮਣ ਗਿਆਨੀ ਜਿਤਨਾ ਵੱਡਾ ਗਿਆਨੀ ਹੋਵੇਗਾ ਦੂਜੇ ਨੂੰ ਅਗਿਆਨੀ ਸਮਝੇਗਾ ਛੋਟਾ ਸਮਝੇਗਾ ਛੋਟਾ ਸਮਝੇ ਸਭ ਤੋਂ ਪਰਬਲ ਹੰਕਾਰ ਗਿਆਨ ਦਾ ਹੁੰਦਾ ਹੈ ਉਸ ਤੋਂ ਬਾਅਦ ਸ਼ਕਤੀ ਦਾ ਹੁੰਦਾ ਹੈ ਧਨ ਦਾ ਹੁੰਦਾ ਹੈ ਇਹ ਵੀ ਮੈਂ ਅਰਜ਼ ਕਰਦਾ ਹਾਂ ਕਹਿੰਦੇ ਨੇ ਇੱਕ ਫਲ ਦਾ ਇੱਕੋ ਹੀ ਬੀਜ ਆਉਂਦਾ ਹੈ ਇੱਕ ਬੀਜ ਦੇ ਚ ਇੱਕੋ ਹੀ ਫਲ ਪੈਦਾ ਹੁੰਦਾ ਹੈ ਅਮਰੂਦ ਦੇ ਬੂਟੇ ਨੂੰ ਅਮਰੂਦ ਲੱਗਦੇ ਨਹੀਂ ਤੇ ਅੰਬ ਦੇ ਦਰਖਤ ਨੂੰ ਅੰਬ ਲੱਗਦੇ ਨੇ ਕੇਲੇ ਨਹੀਂ ਕਣਕ ਦੇ ਚੋਂ ਕਣਕ ਪੈਦਾ ਹੁੰਦੀ ਏ ਚਣੇ ਨਹੀਂ ਚਣਿਆਂ ਦੇ ਚੋਂ ਚਣੇ ਪੈਦਾ ਹੁੰਦੇ ਨੇ ਮੱਕੀ ਨਹੀਂ पर हमकार दे ते हजारा बीज है ये बहुत सारे बीजा तो पैदा कितने बीजा तो पैदा हो ਜਾਂਦਾ ਕੁਛ ਇੱਕ ਦੀ ਗਿਣਤੀ ਸਾਨੂੰ ਭਗਤ ਰਵਿਦਾਸ ਨੇ ਕਰਾਈ ਭਗਤ ਰਵਿਦਾਸ ਉਹ ਕਹਿੰਦੇ ਨੇ ਹਮ ਬੜ ਕਉ ਕੁਲীন ਹਮ ਪੰਡਤ ਹਮ ਜੋਗੀ ਸੰਿਆਸੀ ਮੈਂ ਛੋਟਾ ਮੋਟਾ ਕਵੀ ਨਹੀਂ ਹਾਂ ਬਹੁਤ ਵੱਡਾ ਕਵੀ ਹਾਂ। ਜੋ ਜਿੰਨਾ ਵੱਡਾ ਕਵੀ ਹੈ ਯਕੀਨ ਜਾਣਾ ਉਹ ਨਹੀਂ ਹੰਕਾਰਗੇ। ਮੈਂ ਬਹੁਤ ਨੇੜੇ ਬੈਠੇ। ਚਾਹ ਉਹ ਹਿੰਦੀ ਦੇ ਕਵੀ ਨੇ ਪੰਜਾਬੀ ਦੇ ਕਵੀ ਨੇ ਚਾਹ ਉਰਦੂ ਦੇ ਸ਼ਾਇਰ ਦੂਜਿਆਂ ਨੂੰ ਪੈਰਾਂ ਦੀ ਜੁੱਤੀ ਸਮਝਦੇ ਨੇ ਪੈਰਾਂ ਦੀ ਧਾਕ ਸਮਝਦੇ ਕੁਛ ਵੀ ਕੁਛ ਵੀ हम बड कब मैं छोटा मोटा कवि नहीं बहुत बड्डा कवि हम बड कब कुलें कुल मेरी कुल बड्डी है इस वास्ते मैं बड्डा मेरी कविता महान है इस वास्ते मैं महान कविता न लपड़ी महानता जोड़ले दूजे न तुच्छ ਬੋਲੇ ਦੇ ਨਾਲ ਆਪਣੇ ਨੂੰ ਵੱਡਾ ਸਮਝ ਲਿਆ ਦੂਜਾ ਕੁਛ ਵੀ ਨਹੀਂ ਹਮ ਬੜ ਕਉ ਕੋਨੇ ਹਮ ਪੰਡਿਤ ਪੰਡਿਤ ਦਾ ਮਤਲਬ ਇੱਥੇ ਵਿਦਵਾਨ ਬਹੁਤ ਗ੍ਰੰਥ ਪੜ੍ਹੇ ਨੇ ਬਹੁਤ ਸਾਰੇ ਸ਼ਾਸਤਰਾਂ ਦਾ ਅਧਿਐਨ ਕੀਤਾ ਹੈ ਔਰ ਹਰ ਭਾਸ਼ਾ ਦੇ ਵਿਆਕਰਨ ਨੂੰ ਗ੍ਰਾਮਰ ਨੂੰ ਸਮਝਿਆ ਹੈ ਪੰਡਿਤ પણ ਜਿਤਨਾ ਵੱਡਾ ਪੰਡਤ ਉਤਨੀ ਵੱਡੀ ਮੈਂ ਮੈਂ ਫਿਰ ਅਰਜ਼ ਕਰਾਂ ਮੈਂ ਹੈ ਹੰਕਾਰ ਇੱਕ ਬੀਜ ਤੋਂ ਨਹੀਂ ਪੈਦਾ ਹੁੰਦਾ ਬਹੁਤ ਸਾਰੇ ਮੇਰ ਹਮ ਬਡ ਕਵ ਕੁਲੇ ਹਮ ਪੰਡਤ ਹਮ ਜੋਗੀ ਸੰਿਆਸੀ ਜੋਗੀ ਦਾ ਮਤਲਬ ਹੈ ਜੋ ਜੁੜ ਗਏ ਜੋ ਜੁੜ ਗਿਆ ਜਿਹਦਾ ਹੰਕਾਰ ਸਾਰਾ ਮਿਟ ਗਿਆ ਪਰ ਜਿਤਨਾ ਵੱਡਾ ਜੋਗੀ ਉਤਨਾ ਵੱਡਾ ਹੰਕਾਰੀ ਮੈਂ ਪੰਜਾਬ ਦੇ ਵਿੱਚ ਉਹ ਸੰਤ ਜਿਨ੍ਹਾਂ ਦੇ ਨਾਲ ਬਹੁਤ ਵੱਡ ਪਣੇ ਦਾ ਲਕਬ ਜੁੜਿਆ ਬਹੁਤ ਵੱਡ ਪਣੇ ਦਾ ਲਕਬ ਜਗਤ ਨੇ ਜੋੜਿਆ ਉਤਨੇ ਹੀ ਹੰਕਾਰੀ ਦੇਖ ਦੂਸਰੇ ਨੂੰ ਗਿੰਤੇ ਮਿੰਤੇ ਚ ਨਹੀਂ ਗੈਂਦੇ ਕਬੀਰ ਕਹਿੰਦੇ ਨੇ ਆਪਸ ਕੋ ਦੀ ਰਗ ਕਰ ਮਾਨੇ ਅਵਰਨ ਕੋ ਲਗਵਾ ਆਪਣੇ ਆਪ ਨੂੰ ਤੇ ਪੂਰਾ ਅੱਖਰ ਸਮਝਦੇ ਨੇ ਦੂਜਿਆਂ ਨੂੰ ਲਗਾ ਮਾਤਰਾ ਸਿਆਰੀ ਵਿਆਰੀ ਅੰਕੜ ਦੰਕ ਦੂਜਿਆਂ ਨੂੰ ਤੇ ਪੂਰਾ ਅੱਖਰ ਮੰਨਦੇ ਨਹੀਂ ਆਪਣੇ ਆਪ ਨੂੰ ਪੂਰਾ ਅੱਖਰ ਮੰਨਦੇ ਨੇ ਆਪਸ ਕੋ ਦੀ ਰਗ ਕਰ ਮਾਨੇ عورن کو لگمان منسا بادشاہ کرم نہ میں دیکھے دوزک جاتے ہیں اے منک میں نرکا نو جانے دیکھے کبھی منخ کمبی نرک بھوگ دے میں دیکھے اے منک بڑے پربل دوزک دے جاندے میں دیکھے ہم بڈ کنی ہم پندت ਐਤੇ ਹੁਣ ਸਾਰੇ ਹੀ ਧਾਰਮਿਕ ਗੁਣ ਤੇ ਇਨਾਂ ਧਾਰਮਿਕ ਗੁਣਾ ਕਰਕੇ ਦੋਸਖ ਹਮ ਬਡ ਗਉ ਕੁਲীন ਹਮ ਪੰਡਤ ਹਮ ਜੋਗੀ ਸੰਿਆਸੀ ਹੋ ਸਕੇ ਕਿ ਸਵਕ ਸੰਿਆਸੀ ਸ਼ਬਦ ਨੂੰ ਮੈਂ ਖੋਲਾਂਗਾ ਸੰਿਆਸ ਦੇ ਅਰਥ ਨੇ ਸੁਨ ਦੇ ਚ ਆਸਨ ਸੁਨ ਸਮਾ ਅਨਹਦ ਤੈ ਨਾ ਕਹਿਨ ਨਾ ਜਾਇ ਆਚਰਜ ਵਿਸਮਾ ਸੋਨਾ ਦੇ ਚ ਆਸਣ ਲੱਗ ਗਿਆ ਸੋਨ ਦੇ ਚ ਬੈਠ ਗਿਆ ਉਹਨੂੰ ਕਹਿੰਦੇ ਨੇ ਸੋਨਾ ਆਸਣ ਸੁਣਿਆ ਸੋਨਾ ਆਸਣ ਸੋਨ ਦੇ ਚ ਬੈਠ ਗਿਆ ਸੋਨਾ ਦੇ ਚ ਬੈਠਣਾ ਵਾਸਤੇ ਪਹਿਲੇ ਆਪਣੇ ਨਾਲ ਬੈਠਣਾ ਪੈਂਦਾ ਫਿਰ ਸੋਨ ਦੇ ਚ ਫਿਰ ਆਪਣੇ ਤੋਂ ਵੀ ਦੋ ਮਨੁੱਖ ਸੋਨਾ ਦੇ ਚ ਬੈਠ ਸਕੇ ਤੇ ਬੜੀ ਦੂਰ ਦੀ ਗੱਲ ਐ ਮਨੋ ਕ ਆਪਣੇ ਨਾਲ ਵੀ ਨਹੀਂ ਬੈਠਦਾ ਨਹੀਂ ਬੈਠਦਾ ਮਨੋ ਕ ਪੁੱਤਰ ਨਾਲ ਬੈਠ ਸਕਦਾ ਹੈ ਮਿੱਤਰ ਨਾਲ ਬੈਠ ਸਕਦਾ ਹੈ ਪਤਨੀ ਨਾਲ ਬੈਠ ਸਕਦਾ ਹੈ ਪਤੀ ਨਾਲ ਬੈਠ ਸਕਦਾ ਹੈ ਨੌਕਰ ਨਾਲ ਵੀ ਬੈਠ ਸਕਦਾ ਹੈ ਸੇਵਕ ਨਾਲ ਵੀ ਬੈਠ ਸਕਦਾ ਹੈ ਕੁਛ ਨਹੀਂ ਅਖਬਾਰ ਨਾਲ ਬੈਠ ਸਕਦਾ ਹੈ ਤੇ ਵੀ ਨਾਲ ਬੈਠ ਸਕਦਾ ਹੈ ਕਿਸੇ ਕਿਤਾਬ ਕਿਸੇ ਮੈਗਜ਼ੀਨ ਨਾਲ ਬੈਠ ਸਕਦਾ ਹੈ ਮਨੋ ਕ ਆਪਣੇ ਨਾਲ ਨਹੀਂ ਬੈਠਦਾ ਕਿਤਾਬਾਂ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੱਖ ਵੀ ਨਹੀਂ ਜਾਣਦਾ ਇਹ ਵੀ ਮੈਂਸਰ ਮਨੁੱਖ ਸੰਸਾਰ ਦੇ ਨਾਲ ਬੈਠ ਸਕਦਾ ਹੈ ਆਪਣੇ ਨਾਲ ਨਹੀਂ ਬੈਠ ਸਕਦਾ ਸੰਸਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੱਖ ਵੀ ਨਹੀਂ ਜਾਣਦਾ ਮਨੁੱਖ ਪਤਨੀ ਨਾਲ ਬੈਠ ਸਕਦਾ ਹੈ ਆਪਣੇ ਨਾਲ ਨਹੀਂ ਬੈਠ ਸਕਦਾ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ ਉਹਦੀਆਂ ਕਮਜ਼ੋਰੀਆਂ ਨੂੰ ਉਹਦੀ ਮਜਬੂਰੀਆਂ ਨੂੰ ਉਹਦੇ ਗੁਣਾਂ ਨੂੰ ਉਹਦੇ ਅਗੁਣਾਂ ਨੂੰ ਉਹਦੇ ਸੁਭਾਅ ਨੂੰ ਬਹੁਤ ਕੁਝ ਜਾਣਦੇ ਆਪਣੇ ਬਾਰੇ ਕੁਝ ਵੀ ਨਹੀਂ ਜਾਣਦੇ ਕੁਝ ਵੀ ਨਹੀਂ ਜਾਣਦੇ ਇੱਕ ਪਤਨੀ ਵੀ ਪਤੀ ਨਾਲ ਬੈਠ ਸਕਦੀ ਹੈ ਆਪਣੇ ਨਾਲ ਨਹੀਂ ਇਸ ਵਾਸਤੇ ਉਸ ਨੂੰ ਵੀ ਪਤੀ ਦੀਆਂ ਕਮਜ਼ੋਰੀਆਂ ਮਜਬੂਰੀਆਂ ਗੁਣਾ ਔਗਣਾ ਦਾ ਸਭ ਕੁਝ ਪਤਾ ਸਭ ਕੁਝ ਪਤਾ ਹੈ ਜੇ ਉਹਦੇ ਕੋਲ ਬੈਠਦੀ ਉਹਦੇ ਨੇੜੇ ਜਿਤਨੇ ਪਤੀ ਦੇ ਨੇੜੇ ਹੈ ਗੁਸਤਾਖੀ ਮਾਫ ਉਤਨਾ ਹੀ ਆਪਣੇ ਆਪ ਤੋਂ ਦੂਰ ਕੋਈ ਜਿੰਨਾ ਪਤਨੀ ਦੇ ਨੇੜੇ ਹੈ ਉਤਨਾ ਹੀ ਆਪਣੇ ਤੋਂ ਦੂਰ ਜੋ ਜਿੰਨਾ ਪਰਿਵਾਰ ਦੇ ਨੇੜੇ ਹੈ ਉਤਨਾ ਹੀ ਆਪਣੇ ਤੋਂ ਦੂਰ ਹੈ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਪਦਾਰਥਾਂ ਦੇ ਮਨੁੱਖ ਜਿੰਨਾ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਦਾਰਥ ਦੇ ਰਾਜ਼ ਬਾਰੇ ਪਦਾਰਥ ਦੇ ਗਿਆਨ ਬਾਰੇ ਬਹੁਤ ਕੁਝ ਜਾਣਦਾ ਹੈ ਪਦਾਰਤ ਦੇ ਸੁਭਾਅ ਬਾਰੇ ਬਹੁਤ ਕੁਝ ਜਾਣਦਾ ਹੈ ਕਹਿੰਦੇ ਨੇ ਪ੍ਰਮਾਤਮਾ ਦੇ ਸੁਭਾਅ ਨੂੰ ਸਮਝਣ ਤੋਂ ਪਹਿਲੇ ਆਪਣਾ ਸੁਭਾਅ ਸੰਜਣਾ ਸਮਝਣਾ ਪੈਂਦਾ। ਅਪ ਤਨ ਕਾਜੋ ਕਰੇ ਵਿਚਾਰ ਤਿਨ ਜਮ ਕੰਕਰ ਨਹੀਂ ਕਰੇ ਕੋਤ ਜੋ ਪਹਿਲੇ ਆਪਣੀ ਵਿਚਾਰ ਕਰੇ ਮੈਂ ਕੀ। ਤੂੰ ਛੱਡ ਰੱਬ ਦੀ ਗੱਲ ਪ੍ਰਮਾਤਮਾ ਦੀ ਗੁਰੂ ਦੀ ਪੈਗੰਬਰਾਂ ਦੀ ਗੱਲ ਛੱਡ ਪਹਿਲੇ ਆਪਣੀ ਗੱਲ ਕਰ ਆਪਣੇ ਆਪ ਉਸ। ਅਪਤਨ ਕਾਜੋ ਕਰੇ ਵਿਚਾਰ ਜਿਹਨੂੰ ਆਪਣੀ ਸਮਝ ਨਹੀਂ ਪਰਮਾਤਮਾ ਦੀ ਕੀ ਹਾਕ ਸਮਝ ਹੋਵੇਗੀ ਕਤਈ ਨਹੀਂ ਹੋਸੇ ਔਰ ਜਿਤਨਾ ਬਾਰ ਮੁਖੇ ਮਨੁਖ ਹੋਵੇਗਾ ਉਸਤਾਫੀ ਮਾਫ ਕੋਨੋ ਗੁਰਵਾਣੀ ਕਹਿੰਦੀ ਉਤਨੀ ਮੋਟੀ ਅਕਲ ਦਾ ਹੋਵੇ ਭਾਵੇਂ ਕਿਤਨਾ ਵਿਦਵਾਨ ਕਮ ਰਾ ਉਤਨੀ ਅਕਲ ਉਸਦੀ ਮੋਟੀ ਹੋਵੇ ਔਰ ਜਿਤਨੀ ਅਕਲ ਉਸਦੀ ਮੋਟੀ ਹੋਵੇਗੀ ਪਰਮਾਤਮਾ ਨੂੰ ਸਮਝਣ ਦੇ ਵਿੱਚ ਉਹਤ ਨਹੀਂ ਅਸਮਰਥ ਹੋ ਜਾਏ। ਇਸ ਵਾਸਤੇ ਬੜੇ ਬੜੇ ਸੰਸਾਰੀ, ਗਿਆਨੀ, ਵਿਗਿਆਨੀ ਜੋ ਸੰਸਾਰ ਦਾ ਬਹੁਤ ਵੱਡਾ ਬੋਧ ਰੱਖਦੇ ਨੇ ਨਿਰੰਕਾਰ ਬਾਰੇ ਕੱਖ ਵੀ ਨਹੀਂ ਜਾਣ। ਉੱਕੇ ਨਹੀਂ। ਬਹੁਤ ਬਾਰ ਮੁਖੀ ਨਹੀਂ। ਸਿਰੋ ਦੋ ਸ਼ਬਦ ਕਹਿਣਾ ਤੇ ਮੈਂ ਨਹੀਂ ਚਾਹੁੰਦਾ ਸੀ ਆ ਗਏ ਨੇ ਹੁਣ। ਇੱਥੇ ਤੱਕ ਆ ਗਏ ਨੇ ਵਾਪਸ ਕਰਨੇ ਹੋ ਕੇ। ਇੱਕ ਦਿਨ ਬਾਈਬਲ ਦਾ ਅਧਿਐਨ ਕਰਦੇ ਆਂ ਸ਼ੰਕਾ ਰਹੀ ਮੈਨੂੰ ਕਾਫੀ ਦਿਨ ਵੀ ਜਿਸ پیغمبر ਦੀ ਇਤਨੀ ਵੱਡੀ ਉਮਤ ਹੈ ਔਰ ਜਿਸ ਦਾ ਇਤਨਾ ਵੱਡਾ ਪ੍ਰਭਾਵ ਹੈ ਸਾਰੀ ਦੁਨੀਆ ਨਵਾਂ ਸਾਲ ਮਨਾਉਂਦੀ ਪਈਏ ਕੋਈ ਨਵਾਂ ਸਾਲ ਨਹੀਂ ਹੈ حضرت ঈਸਾ ਦਾ ਜਨਮ ਹੈ ਉਹਦੇ ਜਨਮ ਨਾਲ ਸੰਬੰਧਿਤ ਨਵਾਂ ਸਾਲ ਨਵੇਂ ਦਿਨ ਤੋਂ ਆਰੰਭ ਹੁੰਦਾ ਹੈ ਨਾ ਤੋ ਫਿਰ ਨਵਾਂ ਸਾਲ ਉਸ ਨੂੰ ਸਮਝੋ ਜਿਸ ਦਿਨ ਦਿਨ ਬਣਿਆ ਸੀ ਜਿਸ ਦਿਨ ਦਿਨ ਬਣਿਆ ਸੀ ਜੇ ਦਿਨ ਦਿਨ ਸ਼ੁਰੂ ਹੋਇਆ ਸੀ ਇਹਦਾ ਮਤਲਬ ਹੈ ਐਸਾ ਵੀ ਮਾਹੌਲ ਸੀ ਕਿ ਦਿਨ ਨਹੀਂ ਸੀ ਹਾਂ ਦਿਨ ਨਹੀਂ ਸੀ ਸਮਾਂ ਨਹੀਂ ਸੀ ਵਕਤ ਨਹੀਂ ਸੀ ਤੋ ਫਿਰ ਕੀ ਸੀ ਗੁਰਬਾਣੀ ਕਹਿੰਦੀ ਦੁੰਦੀ ਦੁੰਦ ਸੀ ਅਰਬਦ ਨਰਬਦ ਧੁੰਦੂ ਕਾਰਾ ਧਰਨ ਦਾ ਗਗਨਾ ਹੁਕਮ ਅਪਾਰਾ ਨਾ ਦਿਨ ਰਾਤ ਚੰਦ ਨਾ ਸੂਰਜ ਸੁਨਨੇ ਸੁਨ ਰਾਇ ਨਾ ਦਿਨ ਸੀ ਨਾ ਰਾਤ ਸੀ ਤੂੰ ਜਿਸ ਵਕਤ ਉਹ ਵਕਤ ਮੈਨੂੰ ਮਜਬੂਰੀ ਚ ਕਹਿਣਾ ਪੈ ਰਿਹਾ ਵਕਤ ਨਹੀਂ ਸੀ ਵਕਤ ਤੇ ਸ਼ੁਰੂ ਹੁੰਦਾ ਹੈ ਦਿਨ ਨਾ ਵਕਤ ਤੇ ਸ਼ੁਰੂ ਹੁੰਦਾ ਹੈ ਰਾਤ ਨਾ ਕਿ ਜਦ ਦਿਨ ਨਹੀਂ ਹੈ ਤਾਂ ਰਾਤ ਨਹੀਂ ਹੈ ਤਾਂ ਵਕਤ ਕਿੱਥੇ ਵਕਤ ਨੂੰ ਕਿਸ ਤਰ੍ਹਾਂ ਤੁਸੀਂ ਨਾਕਦੇ ਹੋ ਸਮੇਂ ਨੂੰ ਕਿਸ ਤਰ੍ਹਾਂ ਨਾਪਦੇ ਹਾਂ ਸਮੇਂ ਨੂੰ ਨਾਪਣ ਦਾ ਜਿਹੜਾ ਪੈਮਾਨਾ ਹੈ ਇਹ ਜਿਹੜਾ ਆਰੰਭ ਹੋਇਆ ਉਹ ਦਿਨ ਰਾਤ ਤੋਂ ਫਿਰ ਮੈਂ ਅਰਜ਼ ਕਰਾਂ ਸਮੇਂ ਨੂੰ ਨਾਪਣ ਦਾ ਸਭ ਤੋਂ ਛੋਟਾ ਪੈਮਾਨਾ ਤੇ ਸਭ ਤੋਂ ਵੱਡਾ ਪੈਮਾਨਾ ਸਭ ਤੋਂ ਛੋਟਾ ਪੈਮਾਨਾ ਇੱਕਦਮ ਇੱਕਦਮ ਇਸੇ ਨੂੰ ਬਾਗ ਦੇ ਚ ਅਸੀਂ ਇੱਕ ਸੈਕਿੰਡ ਆਖਿਆ ਇੱਕ ਪਲ ਆਖਿਆ ਇੱਕ ਛਿਨ ਆਖਿਆ ਇੱਕ ਚਿਤ ਜائیں ਇੱਕ ਛਿਨ ਦਿਆਇ ਇੱਕ ਛਿਨ ਇੱਕ ਪੰਨ ਇੱਕ ਨਿਮਕ ਇੱਕ ਸੈਕਿੰਡ ਇੱਕ ਸੈਕਿੰਡ ਕਿਤਨਾ ਹੁੰਦਾ ਹੈ ਇੱਕ ਨਿਮਕ ਕਿਤਨਾ ਹੁੰਦਾ ਹੈ ਇੱਕ ਛਿਨ ਕਿਤਨਾ ਹੁੰਦਾ ਹੈ ਇੱਕ ਦਮ ਜਿੰਨਾ ਇੱਕ ਦਮ ਗਏ ਤੇ ਬਸ ਇੱਕ ਛਿਨ